ਤੁਸੀਂ ਪੰਜਾਬ ਡਾਇਰੀ।
ਜਿਹੜੇ ਬੰਦੇ ਅੱਜ ਨੁਕਤਾਚੀਨੀ ਕਰ ਰਹੇ ਹੈ, ਜਦੋਂ ਇਹ ਸਰਕਾਰ ਦੇ ਵਿੱਚ ਸੀ, ਇਹਨੇ ਉਦੋਂ ਵੀ ਕੁਛ ਨਹੀਂ ਦਿੱਤਾ, ਅੱਜ ਵੀ ਕੁਛ ਨਹੀਂ ਦਿੱਤਾ, ਗਾਂਹ ਕੋਈ ਪ੍ਰਪੋਜ਼ਲ ਵੀ ਨਹੀਂ ਦਿੱਤੀ। ਜਾਂ ਹੀ ਕਹਿ ਦਿੰਦੇ ਸੀ ਅੱਜ ਦਸਾਂ ਪਿੰਡਾਂ 'ਚ ਸਰਵੇ ਕਰਕੇ ਆਏ ਆ, ਉੱਥੇ ਨੱਬੇ ਕਿਸਾਨ ਆ, ਉਹਨਾਂ ਦੇ ਵੀਹ ਮੱਝਾਂ ਮਰ ਗਈਆਂ। ਸਿਰਫ ਤੁਸੀਂ ਚਿੱਟੇ ਕੱਪੜੇ ਪਾ ਕੇ ਤੇ ਟੈਂਕਰ ਤੇ ਚੜ੍ਹ ਕੇ ਤੇ ਇਹਦੀ ਫੋਟੋ ਖਿਚਾ ਕੇ ਤੇ ਬਿਆਨ ਦੇ ਕੇ ਜੇ ਤੁਸੀਂ ਇਹਨੂੰ ਪੰਜਾਬ ਦਾ ਭਲਾ ਜਾਂ ਪੰਜਾਬ ਦੀ ਸਿਆਸਤ ਸਮਝਦੇ ਹੋ, ਤਾਂ ਮੈਨੂੰ ਇਹ ਲੱਗਦਾ ਕਿ ਇਹ ਬੰਦੇ ਵੀ ਹੜ੍ਹਾਂ ਜਿੰਨੇ ਖਤਰਨਾਕ ਹੈਗੇ ਆ। ਅੱਜ ਜਦੋਂ ਸਾਰਾ ਕੁਛ ਖਤਮ ਹੋ ਗਿਆ, ਫਸਲਾਂ ਖਤਮ ਹੋ ਗਈਆਂ, ਘਰ ਖਤਮ ਹੋ ਗਏ, ਜ਼ਮੀਨਾਂ ਦੇ ਮਤਲਬ ਤਹਿਸ ਨਹਿਸ ਹੋ ਗਈ, ਤਾਂ ਇਹ ਉੱਥੇ ਸਿਰਫ ਇੱਕ ਆਪਦੀ ਰੋਟੀ ਸੇਕਣ ਲਈ ਜਾ ਰਹੇ ਆ, ਹੋਰ ਤੀਜੀ ਕੋਈ ਉੱਥੇ ਗੱਲ ਨਹੀਂ। ਜੇ ਉਹ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਸਿੰਸੀਅਰ ਸੀ ਤਾਂ ਉਹਨਾਂ ਨੂੰ ਇਹ ਦੌਰੇ ਆ ਉਹ ਹੜ੍ਹਾਂ ਤੋਂ ਪਹਿਲਾਂ ਕਰਨੇ ਚਾਹੀਦੇ ਸੀ, ਕਿਉਂਕਿ ਪਹਿਲਾਂ ਹੀ ਆ ਗਿਆ ਸੀ ਕਿ ਮੌਨਸੂਨ ਪੰਦਰਾਂ ਦਿਨ ਪਹਿਲਾਂ ਜਲਦੀ ਆ ਰਹੀ ਹੈਗੀ ਹੈ ਤੇ ਮੀਂਹ ਜ਼ਿਆਦਾ ਪੈਣਗੇ। ਪਰ ਆਪਾਂ ਮੇਨ ਜਿਹੜੀ ਸਿਆਸੀ ਆਗੂਆਂ ਦੀ ਗੱਲ ਕਰ ਰਹੇ ਵੀ ਇਹਨਾਂ ਲੈਣਾ ਦੇਣਾ ਕੁਛ ਨਹੀਂ ਹੈਗਾ, ਸਿਰਫ ਆਪਦੀ ਭੀੜ ਦੇ ਵਿੱਚ ਜਿਹੜੀ ਛੋਲੇ ਵੇਚਣ ਵਾਲੀ ਗੱਲ ਹੈਗੀ ਹੈ। ਔਰ ਇਹ ਜਿਹੜੀ ਸਿਆਸਤ ਦੀ ਇਹ ਇਹ ਵੰਨਗੀ ਹੈ, ਇਹ ਸਭ ਤੋਂ ਘਟੀਆ ਵੰਨਗੀ ਹੈਗੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ। ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਹੜ੍ਹ ਪੀੜਤਾਂ, ਹੜ੍ਹ ਮਾਰੇ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਦੇ ਲਈ ਸਿਆਸੀ ਨੇਤਾ ਵੀ, ਵੱਡੇ ਸਿਆਸੀ ਨੇਤਾ ਵੀ ਪਹੁੰਚ ਰਹੇ ਆ, ਪਰ ਉਹ ਖਾਲੀ ਖੀਸਿਓਂ ਪਹੁੰਚ ਰਹੇ ਆ। ਜਾ ਕੇ ਉੱਥੇ ਉਹਨਾਂ ਨਾਲ ਫੋਟੋਆਂ ਖਿਚਾ ਕੇ, ਵੀਡੀਓ ਬਣਾ ਕੇ, ਸਰਕਾਰ ਨੂੰ ਕੋਸ ਕੇ ਜਿਹੜੇ ਮੁੜ ਰਹੇ ਨੇਤਾ, ਉਹ ਹੜ੍ਹ ਦੇ ਪਾਣੀ ਤੋਂ ਵੀ ਖਤਰਨਾਕ ਜਾਪਦੇ ਆ, ਕਿਉਂਕਿ ਉਹਨਾਂ ਦਾ ਇਹ ਜਾਣਾ ਸਿਰਫ ਸਿਆਸੀ ਰੋਟੀਆਂ ਸੇਕਣ ਤੱਕ ਤੇ ਹੜ੍ਹ ਪੀੜਤਾਂ ਦੇ ਇਲਾਕੇ ਵਿੱਚੋਂ ਵੀ ਜਾ ਕੇ ਵੋਟਾਂ ਬਟੋਰਨ, ਵੋਟ ਬੈਂਕ ਕਾਇਮ ਕਰਨ ਦੇ ਵਰਗਾ ਲੱਗਦਾ ਹੈ। ਹੜ੍ਹ ਤਾਂ ਹਰ ਸਰਕਾਰ ਦੇ ਸਮੇਂ ਆਉਂਦੇ ਰਹੇ ਆ, ਹਰ ਵੇਲੇ ਫਸਲਾਂ ਮਰਦੀਆਂ, ਇਸੇ ਤਰ੍ਹਾਂ ਹੀ ਲੋਕ ਪ੍ਰਭਾਵਿਤ ਹੁੰਦੇ ਆ, ਪਰ ਇਸ ਵਾਰੀ ਸਿਆਸੀ ਆਗੂਆਂ ਦਾ ਉੱਥੇ ਪਹੁੰਚਣਾ ਤੇ ਇਸ ਤਰ੍ਹਾਂ ਜਾ ਕੇ ਸਿਰਫ ਸਰਕਾਰ ਨੂੰ ਕੋਸਣਾ, ਹੜ੍ਹ ਪੀੜਤਾਂ ਲਈ ਕੁਝ ਨਾ ਕਰਨਾ, ਇਹ ਸਾਰੇ ਮਾਮਲੇ ਨੂੰ ਕਿਸ ਤਰ੍ਹਾਂ ਦੇਖ ਰਹੇ ਨੇ, ਆਓ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਪੰਜਾਬ ਦੇ ਲਗਭਗ ਸੱਤ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਮਾਲਵੇ ਤੇ ਮਾਝੇ ਦੇ ਵਿੱਚ ਉਹ ਹੜ੍ਹ ਆਏ ਹੋਏ ਆ ਔਰ ਕਾਫੀ ਖਤਰਨਾਕ ਹੱਦ ਤੱਕ ਪਹੁੰਚੇ ਹੈ। ਇਹ ਇਕੱਲਾ ਆਪਣਾ ਪੰਜਾਬ ਨਹੀਂ, ਭਾਵੇਂ ਲਹਿੰਦਾ ਪੰਜਾਬ ਹੈਗਾ, ਉੱਧਰ ਵੀ ਇਹ ਹੜ੍ਹਾਂ ਦੀ ਮਾਰ ਕਰ ਰਹੇ ਹੈ। ਇਸੇ ਦਰਮਿਆਨ ਇੱਕ ਜਿਹੜਾ ਭੀੜ 'ਚ ਛੋਲੇ ਵੇਚਣ ਵਾਲੀ ਜਿਹੜੀ ਮਤਲਬ ਮੁਹਿੰਮ ਚੱਲੀ ਹੋਈ ਹੈ ਕਿ ਪ੍ਰਤਾਪ ਸਿੰਘ ਬਾਜਵਾ ਕੱਲ੍ਹ ਉੱਥੇ ਗਿਆ ਸੀ ਪਾਣੀ ਵਾਲੇ ਟੈਂਕ 'ਤੇ ਚੜ੍ਹ ਕੇ, ਅੱਜ ਸੁਖਬੀਰ ਬਾਦਲ ਗਿਆ ਹੋਇਆ, ਉਸ ਤੋਂ ਬਾਅਦ ਸ਼ਾਇਦ ਸੁਖਪਾਲ ਖਹਿਰਾ ਵੀ ਜਾ ਆਇਆ ਹੈਗਾ, ਮੁੱਖ ਮੰਤਰੀ ਪੰਜਾਬ ਵੀ ਗਏ। ਜਿਹੜੀ ਸਰਕਾਰ ਆ ਉਹਦਾ ਜਾਣਾ ਤਾਂ ਕਿਸੇ ਲੈਵਲ 'ਤੇ ਲੱਗਦਾ ਕਿ ਜਸਟੀਫਾਈ ਹੈ ਕਿ ਉਹ ਅਨੁਮਾਨ ਲਾ ਕੇ ਅਧਿਕਾਰੀਆਂ ਨਾਲ ਗੱਲ ਕਰਨਗੇ, ਕੋਈ ਰਾਹਤ ਸਮੱਗਰੀ ਦੇ ਦੇਣਗੇ। ਜਿਵੇਂ ਮੁੱਖ ਮੰਤਰੀ ਨੇ ਕੱਲ੍ਹ ਆਪਦਾ ਹੈਲੀਕਾਪਟਰ ਉੱਥੇ ਛੱਡਿਆ ਜਾਂ ਜਿਹੜਾ ਅਨਾਜ ਵਗੈਰਾ ਦੇਣਾ, ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਕਿਉਂਕਿ ਸਟੇਟ ਨੂੰ ਚਲਾ ਰਹੇ ਹੈਗੇ ਆ।
ਜਿਹੜੇ ਮਤਲਬ ਵਿਰੋਧੀ ਧਿਰ ਦੇ ਆਗੂ ਜਾਂ ਸਿਆਸੀ ਪਾਰਟੀ ਦੇ ਆਗੂ ਉੱਥੇ ਜਾ ਰਹੇ ਆ, ਉਹ ਬੜੀ ਦਿਲਚਸਪ ਗੱਲ ਹੈ ਕਿ ਉਹ ਜਿਹੜਾ ਲੋਕਾਂ ਦਾ ਬਹੁਤ ਵੱਡਾ ਦੁੱਖ ਹੈਗਾ ਜਾਂ ਉਹ ਸੰਕਟ ਦੀ ਘੜੀ ਹੈ ਜਾਂ ਇੱਕ ਕੁਦਰਤੀ ਆਫਤ ਹੈਗੀ ਆ, ਉਹ ਉਹਦੇ ਵਿੱਚ ਵੀ ਆਪਦੇ ਮਤਲਬ ਛੋਲੇ ਜਾਂ ਆਪਦੀ ਸਿਆਸਤ ਕਰਨ ਤੋਂ ਪਿੱਛੇ ਨਹੀਂ ਹਟ ਰਹੇ, ਇਲਜ਼ਾਮਬਾਜ਼ੀ ਤੋਂ ਉਹ ਪਿੱਛੇ ਨਹੀਂ ਹਟ ਰਹੇ। ਜੇ ਉਹ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਸਿੰਸੀਅਰ ਸੀ ਤਾਂ ਉਹਨਾਂ ਨੂੰ ਇਹ ਦੌਰੇ ਆ ਉਹ ਹੜ੍ਹਾਂ ਤੋਂ ਪਹਿਲਾਂ ਕਰਨੇ ਚਾਹੀਦੇ ਸੀ, ਕਿਉਂਕਿ ਪਹਿਲਾਂ ਹੀ ਆ ਗਿਆ ਸੀ ਕਿ ਮੌਨਸੂਨ ਪੰਦਰਾਂ ਦਿਨ ਪਹਿਲਾਂ ਜਲਦੀ ਆ ਰਹੀ ਹੈਗੀ ਹੈ ਤੇ ਮੀਂਹ ਜ਼ਿਆਦਾ ਪੈਣਗੇ ਸੀ। ਜੇ ਇਹਨਾਂ ਦੇ ਵਿੱਚ ਕੋਈ ਮਤਲਬ ਉਹਨਾਂ ਲੋਕਾਂ ਲਈ ਹਮਦਰਦੀ ਸੀ ਤਾਂ ਇਹਨਾਂ ਨੂੰ ਬਹੁਤ ਪਹਿਲਾਂ ਜਿਹੜਾ ਹੈਗਾ ਬਾਰਿਸ਼ਾਂ ਹੋਣ ਤੋਂ ਉਹਨਾਂ ਸਤਲੁਜ ਦਰਿਆ ਹੈਗਾ, ਰਾਵੀ ਦਰਿਆ ਆ, ਬਿਆਸ ਦਰਿਆ ਹੈਗਾ ਜਾਂ ਕਿਤੇ ਡੈਮ ਟੁੱਟੇ ਆ, ਉੱਥੇ ਪਹਿਲਾਂ ਜਾਣਾ ਚਾਹੀਦਾ ਸੀ, ਉੱਥੇ ਇਹ ਗੱਲ ਕਰਨੀ ਚਾਹੀਦੀ ਸੀ। ਅੱਜ ਜਦੋਂ ਸਾਰਾ ਕੁਛ ਖਤਮ ਹੋ ਗਿਆ, ਫਸਲਾਂ ਖਤਮ ਹੋ ਗਈਆਂ, ਘਰ ਖਤਮ ਹੋ ਗਏ, ਜ਼ਮੀਨਾਂ ਦੇ ਮਤਲਬ ਤਹਿਸ ਨਹਿਸ ਹੋ ਗਈ, ਤਾਂ ਇਹ ਉੱਥੇ ਸਿਰਫ ਇੱਕ ਆਪਦੀ ਰੋਟੀ ਸੇਕਣ ਲਈ ਜਾ ਰਹੇ ਆ, ਹੋਰ ਤੀਜੀ ਕੋਈ ਉੱਥੇ ਗੱਲ ਨਹੀਂ, ਕੋਈ ਰਾਹਤ ਦੇ ਕੇ ਨਹੀਂ ਆ ਰਹੇ। ਸਿਰਫ ਇਹ ਵੀ ਹੁਣ ਸੁਖਬੀਰ ਬਾਦਲ ਨੇ ਕਿਹਾ ਵੀ ਇਹ ਮੁੱਖ ਮੰਤਰੀ ਮਾੜਾ, ਭਾਵੇਂ ਜਿਹੜਾ ਬਾਜਵਾ ਕਹਿੰਦਾ ਉਹ ਵੀ ਮੁੱਖ ਮੰਤਰੀ ਮਾੜਾ। It's okay, ਜੇ ਉਹ ਮਾੜਾ ਹੈਗਾ ਤਾਂ ਇਹ ਕੋਈ ਵੇਲਾ ਅੱਜ ਕਹਿਣ ਦਾ ਨਹੀਂ ਹੈਗਾ, ਬਲਕਿ ਮੈਨੂੰ ਲੱਗਦਾ ਕਿ ਇੱਥੇ ਮਤਲਬ ਸਿਵਿਆਂ ਤੇ ਸਿਆਸਤ ਕਰਨ ਤੋਂ ਵੀ ਜਿਹੜੇ ਲੋਕ ਆ ਉਹ ਪਿੱਛੇ ਨਹੀਂ ਹਟਦੇ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਹਾਲਾਂਕਿ ਜੇ ਕਾਂਗਰਸ ਸਮੁੱਚੀ ਪਾਰਟੀ ਚਾਹੁੰਦੀ ਤਾਂ ਉਹ ਪੰਜਾਬ ਲਈ ਬਹੁਤ ਵਧੀਆ ਵੀ ਕਰ ਸਕਦੀ ਹੈ। ਜਿਵੇਂ ਅਕਾਲੀ ਦਲ ਨੇ ਸ਼ਾਇਦ ਇਹ ਕਿਹਾ ਸੀ ਕਿ ਸਾਡੇ ਵਰਕਰ ਉੱਥੇ ਜਾਣਗੇ, ਫਿਰ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਸਾਡੇ ਵਰਕਰ ਵੀ ਜਾਣਗੇ। ਜੇ ਕੋਈ ਪਾਰਟੀ ਦੇ ਵਰਕਰ ਐ ਜਾ ਕੇ ਉੱਥੇ ਕੰਮ ਕਰਦੇ ਆ, ਮਜ਼ਦੂਰਾਂ ਦੇ ਨਾਲ ਕਰਾਉਂਦੇ, ਚਲੋ ਕੋਈ ਮੰਨ ਲਿਆ ਵੀ ਕੋਈ ਮਾੜੀ ਮੋਟੀ ਹਮਦਰਦੀ ਹੈਗੀ ਹੈ। ਸਿਰਫ ਤੁਸੀਂ ਚਿੱਟੇ ਕੱਪੜੇ ਪਾ ਕੇ ਤੇ ਟੈਂਕਰ ਤੇ ਚੜ੍ਹ ਕੇ ਤੇ ਇਹਦੀ ਫੋਟੋ ਖਿਚਾ ਕੇ ਤੇ ਬਿਆਨ ਦੇ ਕੇ ਜੇ ਤੁਸੀਂ ਇਹਨੂੰ ਪੰਜਾਬ ਦਾ ਭਲਾ ਜਾਂ ਪੰਜਾਬ ਦੀ ਸਿਆਸਤ ਸਮਝਦੇ ਹੋ, ਤਾਂ ਮੈਨੂੰ ਇਹ ਲੱਗਦਾ ਕਿ ਇਹ ਬੰਦੇ ਵੀ ਹੜ੍ਹਾਂ ਜਿੰਨੇ ਖਤਰਨਾਕ ਹੈਗੇ ਆ, ਜਿਹੜੇ ਪੰਜਾਬ ਦਾ ਕੁਛ ਭਲਾ ਨਹੀਂ ਕਰ ਸਕਦੇ, ਬਲਕਿ ਹਰ ਮੁਸੀਬਤ ਵਿੱਚੋਂ ਆਪਦੀ ਜਿਹੜੀ ਰੋਟੀ ਸੇਕਣ ਤੋਂ ਜਿਹੜੇ ਉਹ ਪਿੱਛੇ ਨਹੀਂ ਹਟਦੇ।
ਕੁਝ ਦੇ ਕੇ ਵੀ ਨਹੀਂ ਆ ਰਹੇ, ਖਾਲੀ ਖੀਸੇ ਖੜਕਾ ਕੇ ਆ ਜਾਂਦੇ, ਕਰੋੜਾਂਪਤੀ ਹੈਗੇ ਲੀਡਰ ਇਹ।
ਇਹ ਇਹ ਡੈਫੀਨੇਟਲੀ ਸਰ, ਇਹ ਮਤਲਬ ਕਮਾਲ ਦੀ ਗੱਲ ਹੈ ਕਿ ਜਿਹੜੇ ਬੰਦੇ ਅੱਜ ਨੁਕਤਾਚੀਨੀ ਕਰ ਰਹੇ ਹੈ, ਜਦੋਂ ਇਹ ਸਰਕਾਰ ਦੇ ਵਿੱਚ ਸੀ ਇਹਨੇ ਉਦੋਂ ਵੀ ਕੁਛ ਨਹੀਂ ਦਿੱਤਾ, ਅੱਜ ਵੀ ਕੁਛ ਨਹੀਂ ਦਿੱਤਾ, ਅਗਾਂਹ ਕੋਈ ਪ੍ਰਪੋਜ਼ਲ ਵੀ ਨਹੀਂ ਦਿੱਤੀ। ਜਾਂ ਹੀ ਕਹਿ ਦਿੰਦੇ ਸੀ ਅੱਜ ਦਸਾਂ ਪਿੰਡਾਂ 'ਚ ਸਰਵੇ ਕਰਕੇ ਆਏ ਆ, ਉੱਥੇ ਨੱਬੇ ਕਿਸਾਨ ਆ, ਉਹਨਾਂ ਦੇ ਵੀਹ ਮੱਝਾਂ ਮਰ ਗਈਆਂ, ਦਸ ਕਿੱਲੇ ਜ਼ਮੀਨ ਮਰ ਗਈ, ਕੁਛ ਨਹੀਂ ਹੈਗਾ। ਪਰ ਚਲੋ ਉਹਨੂੰ ਕੁਛ ਬਿਆਨ ਆਏ ਹੈਗੇ ਆ, ਕੁਲਤਾਰ ਸਿੰਘ ਸੰਧਵਾਂ ਨੇ ਦਸ ਲੱਖ ਰੁਪਏ ਦੇਣ ਦਾ ਐਲਾਨ ਕੀਤਾ, ਫਰੀਦਕੋਟ ਦੇ ਸਾਂਸਦ ਹੈਗੇ ਸਰਬਜੀਤ ਸਿੰਘ, ਉਹਨਾਂ ਨੇ ਦੇਣ ਦਾ ਐਲਾਨ ਕੀਤਾ। ਇਸ ਤੋਂ ਇਲਾਵਾ ਵੀ ਕਈ ਐਮ ਐਲ ਏਸ ਤੇ ਅਧਿਕਾਰੀਆਂ ਨੇ ਕਿਹਾ ਕਿ ਉਹ ਆਪਦਾ ਬਣਦਾ ਮਤਲਬ ਜੋ ਹੈ ਉੱਥੇ ਉਹ ਦਾਨ ਕਰਨਗੇ ਤੇ ਉੱਥੇ ਮਤਲਬ ਲੋੜਵੰਦਾਂ ਦੀ ਮਦਦ ਲਈ ਡੀਜ਼ਲ ਭੇਜਣਾ, ਚਾਰਾ ਭੇਜਣਾ, ਆਟਾ ਭੇਜਣਾ, ਸਾਰਾ ਕੁਛ ਉਹ ਜਾ ਰਿਹਾ ਹੈਗਾ। ਪੰਜਾਬ 'ਚ ਵੈਸੇ ਕਦੀ ਆਮ ਸਮੱਸਿਆ ਨਹੀਂ ਆਉਂਦੀ ਕਿ ਮੁਸੀਬਤ ਹੋਵੇ ਤੇ ਕੋਈ ਬੰਦਾ ਭੁੱਖਾ ਸੌਂ ਜੇ, ਉਹਨੂੰ ਰੋਜੀ ਰੋਟੀ ਲਈ ਤਾਂ ਜੁਗਾੜ ਇੱਥੇ ਉਹ ਕਰ ਹੀ ਲਿਆ ਜਾਂਦਾ ਹੈਗਾ। ਪਰ ਆਪਾਂ ਮੇਨ ਜਿਹੜੀ ਸਿਆਸੀ ਆਗੂਆਂ ਦੀ ਗੱਲ ਕਰ ਰਹੇ ਵੀ ਉਹਨਾਂ ਨੂੰ ਲੈਣਾ ਦੇਣਾ ਕੁਛ ਨਹੀਂ ਹੈਗਾ, ਸਿਰਫ ਆਪਦੀ ਭੀੜ ਦੇ ਵਿੱਚ ਜਿਹੜੀ ਛੋਲੇ ਵੇਚਣ ਵਾਲੀ ਗੱਲ ਹੈਗੀ ਹੈ। ਔਰ ਇਹ ਜਿਹੜੀ ਸਿਆਸਤ ਦੀ ਇਹ ਇਹ ਵੰਨਗੀ ਹੈ, ਇਹ ਸਭ ਤੋਂ ਘਟੀਆ ਵੰਨਗੀ ਹੈਗੀ ਹੈ ਔਰ ਇਹ ਹਰ ਥਾਂ ਵੇਖੀ ਜਾਂਦੀ ਪੰਜਾਬ 'ਚ। ਜਿਹੜੇ ਬੰਦੇ ਅੱਜ।